ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। ਪੰਜ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਮੰਨ ਕੇ ਚੱਲੋ ਸੂਣ ਦੀਆਂ ਬਿਲਕੁਲ ਉਹ ਵੀ ਤਿਆਰੀਆਂ 'ਚ ਹੀ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਓਕੇ ਬਾਈ, ਤੇ ਇਹਨਾਂ ਤੋਂ ਇਲਾਵਾ ਹੋਰ ਵੀ ਨੇ ਗਾਵਾਂ ਬਾਈ?
ਅੱਜ ਡਾਕਟਰ 11 ਵਹਿੜਾਂ ਹੈਗੀਆਂ।
ਓਕੇ।
ਪੰਜ ਕੱਚੀਆਂ ਵਹਿੜਾਂ ਹੈਗੀਆਂ ਤੇ 6 ਜਮਾ ਤਿਆਰ ਇਹਨਾਂ ਦੀ ਵੀਡੀਓ ਪਾਉਣੀ ਹੈ ਜੀ।
ਓਕੇ ਬਾਈ। ਓਕੇ ਬਾਈ, ਨਾਮ ਤੇ ਐਡਰੈਸ ਬੋਲ ਦਿਓ ਜੀ।
ਹਾਂ ਬਈ। ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ ਨੇੜੇ।
ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਹੈਗਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 95014 ਬਈ 33579।
ਠੀਕ ਹੈ ਬਾਈ।
ਬਾਕੀ ਮੰਨ ਕੇ ਚੱਲ ਵੀ ਇੱਕ ਗਾਂ ਤਾਂ ਆਪਣੇ ਘਰੇ ਸੂਈ ਆ ਤੜਕੇ।
ਓਕੇ।
ਤੇ ਇਹਨਾਂ ਨੂੰ ਚਾਰ ਡਾਕਟਰ ਸੂਈਆਂ ਸਵਾਈਆਂ ਆਈਆਂ ਆਪਣੇ ਕੋਲੇ।
ਓਕੇ।
ਤੇ ਮੰਨ ਕੇ ਚੱਲ ਬਾਕੀ ਆਪਾਂ ਧਾਰਾਂ ਧੂਰਾਂ ਸਾਰੀਆਂ ਵਹਿੜਾਂ ਦੀ ਮਾਰ ਕੇ ਦਿਖਾਵਾਂਗੇ ਵੀਡੀਓ 'ਚ।
ਠੀਕ ਹੈ ਬਾਈ।
ਹਾਂ ਬਈ, ਬਾਕੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੇ ਨਿਰਖ ਪਰਖ ਕਰਕੇ ਲੈਵੇ। ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ।
ਓਕੇ ਵੀਰੇ।
ਹਾਂ ਬਈ।
ਕਿਹੜਾ ਸੂਆ ਸੂਈ ਹੈ ਜਰਸੀ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਮੰਨ ਕੇ ਚੱਲ ਇਹਨੂੰ ਇਹ ਦੂਜਾ ਦਿਨ ਹੈਗਾ।
ਬੱਚਾ ਕੀ ਦੇਤਾ?
ਵੱਛੀ ਮਗਰ ਹੈਗੀ।
ਵੱਛੀ ਦੇਤੀ ਹੈ ਨਾ। ਕਿਆ ਬਾਤ ਆ ਬਾਈ, ਵਹਿੜ ਬਾਹਲੀ ਚੰਗੀ ਹੈ ਹਨਾ ਬਾਈ।
ਹਾਂ ਬਈ। ਬਾਕੀ ਡਾਕਟਰ ਪਹਿਲਾਂ ਤੂੰ ਵੱਛੀ ਦਿਖਾ ਤੇ ਫਿਰ ਆਪਾਂ ਵਹਿੜ ਦੇ ਡਾਕਟਰ ਫੇਸ ਫੂਸ ਵੱਛੀ ਦਾ, ਗਰੋਥ ਕਰਾ ਦੇ ਕਿੰਨੀ ਆ ਵੱਛੀ ਦੀ।
ਕਿਆ ਬਾਤ ਆ ਬਾਈ, ਕਿਆ ਬਾਤ ਆ ਹਨਾ।
ਬਾਕੀ ਡਾਕਟਰ ਕਲਰ ਆ ਗਿਆ, ਉਹ ਜਰਸੀਆਂ ਚ ਆ ਗਈ।
ਸਹੀ ਗੱਲ ਆ ਬਾਈ।
ਹਾਂ।
ਤੇ ਲੇਵਾ ਦਿਖਾ ਪਹਿਲਾਂ ਵਹਿੜ ਦਾ ਬਾਈ, ਕਮਾਲ ਆ ਹਨਾ। ਬਹੁਤ ਸੋਹਣਾ ਅਡਰ ਬਾਈ, ਕਮਾਲ ਦਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ।
ਦੇਖ ਡਾਕਟਰ।
ਥਣ ਥੁਣ ਬਾਹਲਾ ਚੰਗਾ, ਫਾੜੀ ਵਾਲਾ ਅਡਰ ਕਿ ਨਹੀਂ?
ਫਾੜੀ ਵਾਲਾ ਅਡਰ ਲੱਗਿਆ ਡਾਕਟਰ ਵਹਿੜ ਨੂੰ। ਤੇ ਮੰਨ ਕੇ ਚੜਾਈ ਚੜੂਈ ਵਹਿੜ ਦੀ, ਲੇਵੇ ਦੀ ਤੇ ਸਫਾਈ ਸਫੂਈ ਇੱਕ ਨੰਬਰ ਤੇ ਡਾਕਟਰ, ਬਾਕੀ ਸੀਲ ਠੰਡੀ ਦੇ।
ਸਹੀ ਗੱਲ ਆ। ਲੈ ਥਣ ਦੇਖ ਹਨਾ, ਇੱਕ ਨੰਬਰ ਥਣ ਲੱਗਿਆ, ਪੰਡ ਵਾਲਾ ਲੇਵਾ, ਮੂਹਰੋਂ ਲੇਵਾ ਚੈੱਕ ਕਰਵਾ ਦਾਂਗੇ, ਨਾੜਾਂ ਨੂੜਾਂ ਪਹਿਲਾਂ ਫੇਸ ਦੇਖ, ਫੇਸ ਦੀ ਬਿਊਟੀ ਵੀ ਕਮਾਲ ਦੀ ਆ।
ਦੇਖ ਡਾਕਟਰ ਫੇਸ। ਹੈ ਡਾਕਟਰ ਛੋਟੀ ਹੈਗੀ, ਆਪਾਂ ਐ ਕਹਦੇ ਵੱਡੀ ਹੈਗੀ।
ਸਹੀ ਗੱਲ ਆ, ਸਹੀ ਗੱਲ ਆ,
ਤੇ ਲੇਵਾ ਦੇ ਡਾਕਟਰ, ਖੜੀ ਵੀ ਲੇਵਾ ਮਗਰ ਦਿਖਾਉਂਦੀ ਹੈਗੀ।
ਸਹੀ ਗੱਲ ਆ ਬਾਈ।
ਦੇ ਡਾਕਟਰ ਕੁਆਲਿਟੀ ਲੱਗੀ ਲੇਵੇ ਦੀ।
ਕਿਆ ਬਾਤ ਆ, ਲੇਵੇ ਦੀ ਫਿਟਿੰਗ ਚੈੱਕ ਕਰੋ, ਲੈ ਕਮਾਲ ਦੀ ਆ ਬਾਈ, ਬਹੁਤ ਸੋਹਣਾ ਫਿੱਟ ਫਿੱਟ ਲੇਵਾ, ਕਿਆ ਬਾਤਾਂ ਨੇ ਬਾਈ।
ਤੇ ਓਨੀ ਵਹਿੜ ਤੇ ਡਾਕਟਰ ਓਨਾ ਹੀ ਲੇਵਾ।
ਸਹੀ ਗੱਲ ਆ, ਨਾੜ ਓਡਾ ਹੀ ਲੇਵਾ ਗਾ, ਉਹ ਗੱਲ ਹੋ ਗਈ।
ਕਹਿੰਦੇ ਹੁੰਦੇ ਓਡੀ ਵਹਿੜ ਹੈਗੀ ਓਡਾ ਹੀ ਲੇਵਾ ਹੈਗਾ। ਤੇ ਡਾਕਟਰ ਬਾਕੀ ਸੀਲ ਠੰਡੀ ਕਰਮ ਵਾਲੀ। ਲੈ ਐਂ ਬਹਿ ਜਾ ਲੈ।
ਕੱਲੀ ਕੱਲੀ ਨਾੜ ਦੇਖੋ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ, ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ।
ਬਾਕੀ ਡਾਕਟਰ ਹਾਂ, ਬਾਕੀ ਥਣ ਥੁਣ ਇੰਨਾ ਕੁ ਚੰਗੀ ਲੱਗੀ ਆ, ਥਣ ਥੁਣ ਦੀ ਕੁਆਲਿਟੀ, ਬਿਖਰਮਾ ਮੁਖਰਮਾ ਦੇ ਡਾਕਟਰ, ਸਫਾਈਆਂ ਸਫੂਈਆਂ ਲੇਵੇ ਦੀਆਂ ਕਾਹਦੀਆਂ ਗੱਲਾਂ ਡਾਕਟਰ ਫਸੀ ਫਿਰਦੇ।
ਸਹੀ ਗੱਲ ਆ। ਕਿਆ ਬਾਤ ਆ ਬਾਈ।
ਬਾਕੀ ਡਾਕਟਰ ਫੇਸ ਫੂਸ ਬਾਹਲਾ ਨਜਾਇਜ਼ ਚੰਗਾ ਲੱਗਿਆ ਵੱਛੀ ਨੂੰ।
ਸਹੀ ਗੱਲ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਸਾਰੀਆਂ ਗੱਲਾਂ ਓਕੇ ਆ।
ਬਾਕੀ ਡਾਕਟਰ ਕਲਰ ਬਹੁਤ ਪਿਆਰਾ ਆ। ਬਾਕੀ ਦਾ ਜਿਹੜਾ ਕੋਕਾ ਅੱਖ ਚੱਕ ਲਈ ਬੈਠ ਨੇ, ਗੋਲੇ ਵਰਗੇ ਲੱਗਣ ਲੱਗ ਜਾਣਾ ਹੈਗਾ।
ਸਹੀ ਗੱਲ ਆ, ਬਾਹਲੀ ਬਰੀਡ ਆ ਕਰਮ ਵਾਲੀ ਤੇ ਕਿ ਨਹੀਂ?
ਮਾੜਾ ਡਾਕਟਰ ਮੰਨ ਕੇ ਚੱਲ ਹੈ ਮੀਡੀਅਮ ਸਾਈਜ਼ ਹੈਗਾ।
ਸਹੀ ਗੱਲ ਆ ਬਾਈ।
ਤੇ ਉਹ ਡਾਕਟਰ ਕਿਸੇ ਪਾਸੋਂ ਆਤਰਾ ਨਹੀਂ ਬੈੜ।
ਸਹੀ ਗੱਲ ਆ ਬਾਈ ਦੀ, ਜਿੰਨਾ ਕੱਦ ਜਿੰਨੀ ਆਪ ਓਨਾ ਲੇਵਾ ਕਿ ਨਹੀਂ?
ਬਾਕੀ ਡਾਕਟਰ ਦੇ ਫੇਸ।
ਫੇਸ ਦੇਖੋ ਲੈ ਬਾਈ।
ਦੇ ਹੈ ਨਾ ਜਮਾ ਕਰ ਲਈ ਚ ਪਾਣੀ ਪਿਆ ਲੇ ਭਾਵੇਂ ਅਗਲਾ।
6 ਫੁੱਟ ਬਾਈ ਦਾ ਕੱਦ ਹੋਊਗਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਕੱਦ ਦਾ ਬਾਈ।
ਬਾਕੀ ਡਾਕਟਰ ਜਰਸੀਆਂ ਹੁਣ ਐਡੀਆਂ ਹੁੰਦੀਆਂ ਹੈਗੀਆਂ, ਪਿਓਰ ਚ ਆਈ ਜਮਾ।
ਸਹੀ ਗੱਲ ਆ।
ਫੇਸ ਫੂਸ ਲੇਵੇ ਲੂਵੇ ਦੀ। ਕਿੱਥੋਂ ਡਾਕਟਰ ਲਈ ਹੈਗੀ? ਉਹ ਕਹਿੰਦੇ 21-22 ਕਿਲੋ ਹੀ ਪਹਿਲੇ ਸੂਏ ਚ ਹੋਇਆਗਾ।
ਓਕੇ।
ਤੇ ਮੰਨ ਕੇ ਚੱਲ ਰਾਸੀ ਖੁਰਾਕ ਤੇ।
ਠੀਕ ਆ।
ਬਾਕੀ ਡਾਕਟਰ ਆਪਾਂ ਨਹੀਂ ਕਹਿਣਾ ਕਿੰਨਾ ਦੁੱਧ ਦੇ ਦੂਗੀ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਐ ਨਹੀਂ, ਨਾੜਾਂ ਲੇਵੇ ਦੇ ਮਗਰ ਵੀ ਆ, ਮਗਰ ਮੂਹਰੇ।
ਸਹੀ ਗੱਲ ਆ ਬਾਈ, ਲੇਵਾ ਗਵਾਹੀ ਭਰਦਾ ਹਨਾ, ਚੰਗੇ ਰਿਕਾਰਡ ਵਾਲੀ ਆ।
ਦੁੱਧ ਨੂੰ ਦੇਖਦਾ, ਲੇਵੇ ਨੂੰ ਦੇਖਦਾ ਮੈਂ ਕਹਿ ਦੁੱਧ 37-35 ਕਿਲੋ ਵੀ ਪਾ ਦੂਗੀ। ਠੀਕ ਹੈਗਾ, ਐ ਨਹੀਂ ਕਹਿਣਾ ਡਾਕਟਰ 21-22 ਕਿਲੋ ਚੋਇਆ ਦੱਸਿਆ ਹੈਗਾ ਉਹਨਾਂ ਨੇ। ਤੇ ਬਾਕੀ ਡਾਕਟਰ ਸੇਵਾ ਕਿੰਨਾ ਚੋਲੂ ਅਗਲਾ।
ਸਹੀ ਗੱਲ ਆ।
ਦੇ ਡਾਕਟਰ ਲੇਵੇ ਦੇ ਨਾੜਾਂ ਨੂੜਾਂ ਇੱਧਰ ਉੱਧਰ।
ਮੈਂ ਕਹਿੰਦਾ ਪੰਡ ਲੇਵੇ ਦੀ ਆ ਯਾਰ ਹਨਾ।
ਦੇ ਡਾਕਟਰ।
ਬਾਤ ਆ, ਮੂਹਰੋਂ ਲੇਵਾ ਚੈੱਕ ਕਰੋ, ਥਣ ਥੁਣ ਇੱਕ ਨੰਬਰ ਆ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ।
ਬਾਕੀ ਡਾਕਟਰ ਇਧਰੋਂ ਦੇ ਖੜਨੀ ਵੈੜ ਦੀ।
ਲੈ।
ਦੇ ਖੜਨੀ ਖੁੜਨੀ। ਬਾਕੀ ਡਾਕਟਰ ਲੰਬਾਈ ਲੰਬੂਈ ਬਹੁਤ ਚੰਗੀ ਆ ਵੈੜ ਦੀ।
ਸਹੀ ਗੱਲ ਆ।
ਬਾਕੀ ਕਲਰ ਕੁਲਰ ਬਹੁਤ ਨਿਆਇ ਚੰਗਾ ਲੱਗਿਆ ਵੈੜ
ਸਹੀ ਆ ਬਾਈ, ਧਾਰਾਂ ਮਾਰ ਦੇ, ਬਾਹਲਾ ਚੰਗਾ ਨਾ ਲੇਵਾ ਲੂਵਾ।
ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ ਦੇਖੀ। ਲੈ।
ਲੈ।
ਐਂ ਬਹਿ ਜਾ।
ਕਿਆ ਬਾਤ ਆ ਬਾਈ, ਫੁੱਲ ਠੰਡੀ।
ਕਹਿਣਾ ਕਰਨਾ ਜਮੀ ਨੀ ਕੋ ਡਾਕਟਰ ਲੈ।
ਸਹੀ ਗੱਲ ਆ ਬਾਈ, ਬਾਹਲੀ ਠੰਡੀ ਆ ਬਾਈ ਕਰਮ ਵਾਲੀ।
ਕੋਈ ਬੱਚਾ ਵੀ ਨਹੀਂ ਛੱਡਿਆ ਡਾਕਟਰ। ਤੇ ਚਵਾਈ ਦੇਖ ਡਾਕਟਰ ਹੁਣ ਤੂੰ।
ਲੈ ਬਾਈ, ਚੋਣ ਚੈੱਕ ਕਰਿਓ, ਮੋਟਾ ਮੋਟਾ ਚੋਣ ਆ, ਖੜਕਾ ਸੁਣਦਾ ਚਵਾਈ ਦਾ ਕਿ ਨਹੀਂ ਬਾਈ?
ਸੁਣਦਾ ਹੋਣਾ ਡਾਕਟਰ ਖੜਕਾ
ਚਵਾਈ ਆ, ਇੱਕ ਨੰਬਰ। ਲੈ ਬਾਈ, ਕਿਆ ਬਾਤ ਆ ਬਾਈ, ਬਾਹਲਾ ਚੰਗਾ ਚੋਣ ਲੱਗਿਆ ਯਾਰ ਕਰਮ ਵਾਲੀ ਨੂੰ ਹਨਾ।
ਬਾਹਲਾ ਲਿਆ
ਥਣ ਸੀ ਨਾ ਉਵੇਂ ਚਵਾਈ ਆ ਲੈ, ਉਦੋਂ ਦੁੱਗਣੀ ਚੰਗੀ ਚਵਾਈ ਆ ਲੈ।
ਆਉਂਦੇ ਨਾ ਬਾਲਟੀ ਛੱਲਾਂ ਮਾਰਦੀ।
ਮੈਂ ਕਹਿਣਾ ਬਾਈ ਇੱਕ ਨੰਬਰ ਚੋਣ ਆ, ਇੱਕ ਨੰਬਰ। ਲੈ ਖੜਕਾ ਸੁਣਦਾ ਚਵਾਈ ਦਾ ਤਾਂ। ਮਗਰਲੇ ਥਣਾਂ ਦੀ ਚੈੱਕ ਕਰਿਓ ਚਵਾਈ ਲੈ। ਲੈ ਕਿਆ ਬਾਤ ਆ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ, ਬਾਹਲੀ ਚੰਗੀ ਚਵਾਈ ਆ ਯਾਰ ਹਨਾ।
ਦੱਸਦੀ ਆ ਡਾਕਟਰ ਚਵਾਈ ਤਾਂ ਬੈਠ ਲੱਗੀ ਆ।
ਇੱਕ ਨੰਬਰ ਕਿੰਨੀਆਂ ਕੁ ਧਾਰਾਂ ਮਾਰੀਆਂ ਲੈ।
ਬਾਕੀ ਥਣ ਥੁਣ ਦੇਖ ਲੱਗਿਆ।
ਹਾਂ।
ਕਿੰਨਾ ਕੁ ਦੁੱਧ ਡਾਕਟਰ? 1.5 ਕਿਲੋ ਦੁੱਧ ਮਾਰਿਆ ਉਹ ਕੱਢ ਕੇ। ਦੇ ਥਣ ਥੁਣ ਬਿਖਰਮਾ।
ਪੂਰੀ ਵਿੱਚ।
ਤੇ ਡਾਕਟਰ ਬੱਚਾ ਵੀ ਸਾਡਾ ਧਾਰਾਂ ਮਾਰਿਆ ਨਾੜਾਂ ਦੇ ਪਰੋਲੇ ਲੇਵੇ ਤੇ।
ਸਹੀ ਗੱਲ ਆ ਬਾਈ।
ਦੇਖ ਡਾਕਟਰ ਮਗਰੋਂ ਲੇਵੇ ਦੀ ਕੁਆਲਿਟੀ।
ਤੇ ਵੀਰੇ ਮੁੱਲ ਜਾਇਜ਼ ਹੋਊ?
ਮੁੱਲ ਡਾਕਟਰ ਬੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ।
ਓਕੇ ਬਾਈ।
ਲੇਵਾ ਡਾਕਟਰ HF ਨੂੰ ਵੀ ਮਾਤ ਪਾਉਂਦਾ ਇਹ ਤਾਂ।
ਸਹੀ ਗੱਲ ਆ ਬਾਈ।
ਬਾਕੀ ਸਫਾਈਆਂ ਸਫੂਈਆਂ ਦੀ, ਖੜਨੀ ਖੁੜਨੀ ਤਾਂ ਤੋਂ ਪੱਧਰ, ਫੇਸ ਫੂਸ ਦੇਖ ਡਾਕਟਰ ਜਮਾ ਵੱਛੀਆਂ ਵਾਲਾ।
ਸਹੀ ਗੱਲ ਆ, ਛੋਟਾ ਜਿਹਾ ਫੇਸ ਆ ਨਾ।
ਦੇ।
ਬੱਚਾ ਬਹੁਤ ਚੰਗਾ ਦੇਤਾ ਕਰਮ ਵਾਲੀ ਨੇ, ਦੋ ਨਗ ਮਿਲ ਜਾਣੇ ਆ ਬਾਈ, ਬਰੀਡ ਫੁੱਲ ਆ। ਅੱਗੇ ਆ ਗਈ ਭਰਾ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ ਵੱਛੀ। ਇਹ ਤੜਕੇ ਸੂਈ ਆ 6 ਵਜੇ।
ਮੰਨ ਘੰਟਾ ਡੇਢ ਘੰਟਾ ਹੋ ਗਿਆ ਜੇਰ ਪਈ ਨੂੰ।
ਜੇਰ ਇਹਦੀ?
ਉਹ ਬੱਠਲ 'ਚ ਪਈ ਆ।
ਉਹ ਪਈ ਆ ਬੱਠਲ 'ਚ ਸਾਹਮਣੇ। ਓਕੇ, ਬੱਚਾ ਕੀ ਦੇਤਾ ਇਹਨੇ?
ਬੱਚਾ ਇਹਦਾ ਡਾਕਟਰ ਨੇ।
ਬੱਚਾ ਦੇਤਾ ਬਾਈ।
ਤੇ ਡਾਕਟਰ 3, 3.5 ਕਿਲੋ ਬੌਲਾ ਕੱਢਿਆ ਹੈਗਾ।
ਓਕੇ।
ਮੰਨ ਕੇ ਚੱਲ ਕੋਈ ਬੱਚੇ ਨੂੰ ਪਿਆ ਤਾ।
ਠੀਕ ਹੈ ਬਾਈ।
ਤੇ ਚਵਾਈ ਚੂਈ ਦੀ ਇੰਨੀ ਚੰਗੀ ਆ। ਤੇ ਕੱਦ ਕੋਈ ਛੋਟਾ ਨਾ ਮੰਨੇ ਡਾਕਟਰ, ਫੁੱਲ ਸਾਈਜ਼ ਆ।
ਕੱਦ
ਲੇਵਾ ਦੇ ਡਾਕਟਰ, ਬਾਕੀ ਵੈੜ ਨੂੰ ਲੱਗਿਆ।
ਬਾਈ ਕਮਾਲ ਦਾ
ਦੇ ਲੰਬੀ ਲੰਬੀ।
ਦੇਖੀ ਫਿੱਟ ਫਿੱਟ ਫਾੜੀ ਵਾਲਾ ਅਡਰ ਹਨਾ।
ਬਾਕੀ ਡਾਕਟਰ ਸੀਲ ਠੰਡੀ ਦੇਖ ਕਰਮ ਵਾਲੀ। ਪੁੱਠੇ ਪਾਸੇ ਦੀ ਵੈ, ਸਿੱਧੇ ਪਾਸੇ ਦੀ, ਲੇਵੇ ਦੀ ਸਫਾਈ ਸਫੂਈ ਦੇਖ ਕਿੰਨੀ ਚੰਗੀ ਹੈ।
ਸਹੀ ਗੱਲ ਆ ਬਾਈ, ਬੜਾ ਚੰਗਾ।
ਥਣ ਥੁਣ ਦੇਖ ਲੱਗਿਆ ਡਾਕਟਰ ਜੋਸ ਵਾਲਾ ਤੇ ਗੁਲਾਬੀ ਥਣ ਲੱਗਿਆ, ਲੈ ਸੀਲ ਠੰਡੀ ਡਾਕਟਰ ਲੈ।
ਲੈ ਬਾਈ, ਕਿਆ ਬਾਤ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਠੰਡੀ ਹੈ ਨਾ।
ਬਾਕੀ ਡਾਕਟਰ ਦੇਖ ਲੇਵੇ ਦੀ ਫਾੜੀ ਵਾਲਾ ਅਡਰ ਲੱਗਿਆ ਹੋਇਆ ਇਹਨੂੰ। ਤੇ ਮੰਨ ਕੇ ਚੱਲ ਦੇਖ ਲੈ ਕੋਈ ਭਲ ਭੁਲ ਵੀ ਜਮਾ ਹੀ ਨਹੀਂ ਡਾਕਟਰ ਕਿੰਨਾ ਹੈਗਾ, ਲੇਵਾ ਹੀ ਲੇਵਾ ਹੈਗਾ। ਦੇਖ।
ਕਿਆ ਬਾਤ ਆ ਬਾਈ, ਬੜਾ ਚੰਗਾ ਲੇਵਾ।
ਬਾਕੀ ਡਾਕਟਰ ਲੇਵਾ ਲੂਵਾ ਦੇ, ਬਾਕੀ ਡਾਕਟਰ ਮੂਹਰੋਂ ਥਣ ਦੇਖ ਲੱਗਿਆ।
ਮੁੱਠੀ ਵਾਲਾ ਕੱਲਾ ਥਣ, ਫੁੱਲ ਚੰਗੀਆਂ ਕਰਮ ਵਾਲੀ ਦੀ, ਠੰਡੀ ਜਿਵੇਂ ਮਰਜ਼ੀ ਲੈ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਗੁਲਾਬੀ ਥਣ, ਲੈ। ਨਾੜਾਂ ਦੇਖ ਡਾਕਟਰ। ਦੇਖ ਡਾਕਟਰ ਥਣ ਦੇਖੀ। ਕਿੰਨੀ ਚੰਗੀ ਬਹਿਣਾ ਡਾਕਟਰ, ਓਨਾ ਹੀ ਚੰਗਾ ਥਣ ਲੇਵਾ ਗਾ।
ਸਹੀ ਗੱਲ ਆ ਬਾਈ। ਬਾਕੀ ਬੱਚਾ ਮਗਰ ਬੱਚਾ ਆ ਗਿਆ, ਥਣ ਦੇਖੋ।
ਦੇਖ।
ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ।
ਬਾਕੀ ਨਾੜਾਂ ਨੂੜਾਂ ਡਾਕਟਰ, ਬਾਕੀ ਐ ਖੜੀ ਆ ਡਾਕਟਰ, ਕੱਦ ਦਿਖਾ ਦੇ ਲੈ ਬੈੜ।
ਸਹੀ ਗੱਲ ਆ, ਕੱਦ ਦਾ ਅੰਦਾਜ਼ਾ ਜ਼ਰੂਰ ਲਵਾਵਾਂਗੇ।
ਫੁੱਲ ਸਾਈਜ਼ ਆ ਡਾਕਟਰ। ਛੋਟੀ ਨਾ ਮੰਨ ਕੇ ਆਵੇ ਕੋਈ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਵਜਨ ਵੀ ਗੋਲੇ ਵਰਗੀ ਪਈ ਸੀ ਵੈੜ। ਬਸ ਸੂਕੇ ਤਾਂ ਆਪਾਂ ਨੂੰ ਵੀ ਪਤਾ ਪਸ਼ੂ ਕੋਕਾ ਕਿ ਸਿੱਟਦਾ ਹੈਗਾ।
ਸਹੀ ਗੱਲ ਆ।
ਬਾਕੀ ਡਾਕਟਰ ਚਾਰੂ ਚੂਰੂ ਦੇਖ, ਆਪਾਂ ਮੰਨ ਕੇ ਲੇਵੇ ਨੂੰ ਹੱਥ ਮੂਹਰੇ ਕੱਖਾਂ ਨੂੰ ਚੁੰਬੜੀ ਪਈ ਆ, ਦੇਖ ਲੈ।
ਸਹੀ ਗੱਲ ਆ ਬਾਈ।
ਹਾਂ।
ਖੋਲ ਦੇ ਵੀਰੇ, ਤੋਰ ਕੇ ਦਿਖਾ ਦੇ। ਕੱਦ ਫੁੱਲ, ਬਰੀਡ ਫੁੱਲ, ਲੇਵਾ ਇੱਕ ਨੰਬਰ, ਥਣ ਇੱਕ ਨੰਬਰ ਆ, ਹੱਥੀਂ ਚੋ ਫੇਸ ਦੀ ਬਿਊਟੀ ਦੇਖੋ ਲੈ।
ਬਾਕੀ ਡਾਕਟਰ ਫੇਸ ਦੇਖ। ਜਵਾਨੀ ਆ ਡਾਕਟਰ ਵੈੜ ਹਜੇ।
ਸਹੀ ਗੱਲ ਆ ਬਾਈ।
ਤੇ ਕੱਦ ਵਾਲੇ ਡਾਕਟਰ, ਬਾਕੀ ਐ ਨੀ ਕੋਈ ਦੁੱਪੜ ਜੀ ਹੈਗੀ।
ਸਹੀ ਗੱਲ ਆ।
ਪੂਰੀਆਂ ਬਰੀਕੀਆਂ ਜਾ।
ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ ਆ ਹਨਾ ਬਾਈ।
ਲੈ ਤੋਰੇ ਤਾਰੇ ਡਾਕਟਰ, ਬਾਕੀ ਥਣ ਲੇਵੇ ਦੀ ਬਹੁਤ ਨਜਾਇਜ਼ ਚੰਗੀ ਸਫਾਈ ਸਫੂਈ ਲੱਗੀ ਆ ਵੈੜ ਨੂੰ।
ਠੀਕ ਆ।
ਤੇ ਡਾਕਟਰ ਤੋਂ ਲੰਬੀ ਲੰਬੀ ਤੇ ਕੱਦ ਵੈੜ ਦਾ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਤੇ ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਓਕੇ।
ਬਾਕੀ ਡਾਕਟਰ ਲੰਬੀ ਤਾਹਾਂ ਤੋਂ ਪੱਧਰ, ਫੇਸ ਬਿਊਟੀ ਕਿੰਨੀ ਕਹਿ ਦੀ ਓਨੀ ਚੰਗੀ ਆ ਵੈੜ ਦੀ।
ਓਨੀ ਚੰਗੀ ਆ, ਸਹੀ
ਤਾਂ ਦੇਖ ਲੈ ਡਾਕਟਰ ਕਿੱਥੇ ਆਉਂਦੀ ਆ ਵੀਰੇ।
ਸਹੀ ਗੱਲ ਆ ਬਾਈ।
ਹਾਂ।
ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ। ਸੂਈ ਸਵਾਈ ਆ, ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ ਦੂਗਾ।
ਬਾਕੀ ਡਾਕਟਰ ਪਹਿਲੇ ਸੂਏ ਉਹਨਾਂ ਨੇ ਆਪਾਂ ਨੂੰ 25 26 ਕਿਲੋ ਦੁੱਧ ਚੋਇਆ ਦੱਸਿਆ ਹੈਗਾ।
ਠੀਕ ਆ।
ਤੇ ਬਾਕੀ ਆਪਾਂ ਨਹੀਂ ਕਹਿਣਾ ਕਿੰਨਾ ਦੇ ਦੂਗੀ। ਤੇ ਬਾਕੀ ਡਾਕਟਰ ਸੇਵਾ ਤੇ ਹੁਣ ਡਾਕਟਰ 3, 3.5 ਕਿਲੋ ਚੋਇਆ ਕੋ ਬੱਚੇ ਨੂੰ ਚੰਗਾਇਆ ਹੈਗਾ।
ਓਕੇ।
ਤੇ ਬਾਕੀ ਡਾਕਟਰ ਲੇਵੇ ਦੀ ਹੁਣ ਵੀ ਸਫਾਈ ਸਫੂਈ ਬਹੁਤ ਨਜਾਇਜ਼ ਚੰਗੀ ਆ।
ਕਿਆ ਬਾਤ ਆ, ਪੰਡ ਵਾਲਾ ਲੇਵਾ ਹਨਾ।
ਹਾਂ।
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ।
ਲੈ ਡਾਕਟਰ ਭਾਵੇਂ ਆਈ ਬਹਿ ਜਾ ਥੱਲੇ ਲੈ।
ਆਈ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ, ਹਨਾ ਬਾਈ।
ਬਾਲਟੀ ਦਿਓ।
ਠੀਕ ਹੈ ਬਾਈ।
ਤੇ ਬਾਲਟੀ ਦਿਓ। ਤੇ ਬਾਕੀ ਡਾਕਟਰ ਚਵਾਈ ਦਿਖਾ ਨੇੜੇ ਤੋਂ ਆ ਕੇ ਬੈਠ ਲੈ।
ਚੋਣ ਦੇਖਿਓ, ਮੋਟਾ ਮੋਟਾ ਚੋਣ ਆ, ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਹਲੀ ਚੰਗੀ ਚਵਾਈ ਆ ਨਾ।
ਦੇ ਡਾਕਟਰ, ਬਾਲਟੀਆਂ ਦੱਸਦੀ ਆ ਚਵਾਈ ਤਾਂ।
ਮੋਟਾ ਮੋਟਾ ਚੋਣ ਆ, ਨਿਬੜਦੀ ਆ ਚਵਾਈ ਤਾਂ ਯਾਰ।
ਹਾਂ, ਬਾਕੀ ਜਿਹੜਾ ਮਗਰਲੇ ਥਣੇ ਦੇ।
ਲੈ ਬਾਈ, ਇੱਕ ਨੰਬਰ ਚੋਣ ਆ, ਇੱਕ ਨੰਬਰ। ਬਾਹਲਾ ਚੰਗਾ ਚੋਣ ਲੱਗਿਆ ਨਾ।
ਬਾਹਲਾ ਨਹੀਂ ਆਇਆ ਡਾਕਟਰ।
ਹੱਥੀਂ ਚੋਇਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ, ਚਵਾਈ ਇੱਕ।
ਬਾਕੀ ਜਿਹੜਾ ਦੇਖ ਲੈ ਕਿੰਨੀਆਂ ਧਾਰਾਂ ਮਾਰੀਆਂ, ਥਣ ਕਿੰਨਾ ਚੰਗਾ ਕੱਢੇ।
ਦੇਖ। ਕਿੰਨੀਆਂ ਕੁ ਧਾਰਾਂ ਮਾਰੀਆਂ। ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਖਿੱਚ ਕੇ ਮੁੱਲ ਰੱਖਾਂਗੇ।
ਬਾਕੀ ਡਾਕਟਰ ਉੱਤਰੇ ਦੇਖ ਡਾਕਟਰ, ਲੇਵੇ ਸਫਾਈ ਕੱਢੀ ਬੈੜ।
ਬਾਹਲਾ ਮੁੱਲ ਨਹੀਂ ਕਰਦੇ। ਸਹੀ ਗੱਲ ਹੈ, ਪੂਰਾ ਫਿੱਟ ਫਿੱਟ ਲੇਵਾ ਹਨਾ।
ਦੇਖ ਡਾਕਟਰ। ਦੇਖ।
ਕਿਆ ਬਾਤ ਆ ਬਾਈ।
ਕੁਆਲਿਟੀ ਆ ਡਾਕਟਰ ਲੇਵੇ ਚ, ਹੈ ਨਹੀਂ ਆਮ ਦੀ, ਦੇਖ।
ਅੱਗੇ ਆ ਗਈ ਭਰਾ 3 ਨੰਬਰ। ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ।
ਇਹ ਕਦੋਂ ਸੂਈ ਆ?
ਇਹ ਵੀ ਡਾਕਟਰ ਕੱਲ ਦੀ ਸੂਈ ਵੀ ਹੈਗੀ।
ਬੱਚਾ ਕੀ ਦਿੱਤਾ?
ਵੱਛੀ ਆ ਡਾਕਟਰ ਦੇ ਮਗਰ।
ਵੱਛੀ ਚੰਗੀ ਆ ਨਾ। ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰੋ।
ਦੇ ਡਾਕਟਰ ਫੇਸ।
ਨਾਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਇੱਕ ਨੰਬਰ ਕਰਮ।
ਬਾਕੀ ਡਾਕਟਰ ਨਾੜੂਆ ਜਮਾ ਅੱਲਾ ਨਾਲ ਆ।
ਸਹੀ ਗੱਲ ਆ ਬਾਈ।
ਹਾਂ, ਬਾਕੀ ਡਾਕਟਰ ਵੱਛੀ ਦੀ ਗਰੋਥ ਗਰਾਥ, ਫੇਸ ਫੂਸ ਦੀ ਕੁਆਲਿਟੀ ਦੇ ਵੱਛੀ ਦੀ।
ਸਹੀ ਗੱਲ ਆ ਬਾਈ।
ਦੇਖ ਕਿੰਨੀ ਚੰਗੀ ਆ।
ਹਾਂ, ਵੈੜ ਵੀ ਖੈਰ ਬਹੁਤ ਚੰਗੀ ਆ ਨਾ।
ਬੈੜਾ ਡਾਕਟਰ ਪ੍ਰਿੰਟ ਡਿਜ਼ਾਈਨ।
ਫੇਸ ਦੀ ਬੋਦੀ ਬਾਦੀ ਪੂਰੀ ਚੰਗੀ, ਕੱਦ ਬਿੱਡ ਕਿ ਨਹੀਂ?
ਹਾਂ ਡਾਕਟਰ, ਬਾਕੀ ਡਾਕਟਰ ਥਣ ਥੁਣ ਦੇਖ ਲੱਗਿਆ ਵੈੜ ਨੂੰ। ਬਾਕੀ ਪ੍ਰਿੰਟ, ਵਜਨ ਤੇ ਥਣ ਲੇਵਾ ਚੈੱਕ ਕਰਾ ਦੇ ਵੈੜ ਦਾ।
ਅਡਰ ਚੈੱਕ ਕਰੋ ਬਈ, ਕਮਾਲ ਆ, ਬਹੁਤ ਸੋਹਣਾ ਅਡਰ ਆ ਹਨਾ ਕਰਮ ਵਾਲੀ ਦਾ। ਕਿਆ ਬਾਤ ਆ ਬਈ।
ਦੇਖ ਲੇਵਾ ਲੂਆ।
ਲੇਵਾ ਲੂਆ
ਤੇ ਸੀਲ ਠੰਡੇ ਡਾਕਟਰ ਕਰਮ ਵਾਲੀਆਂ ਸਾਰੀਆਂ ਇੰਨੀਆਂ ਹੈਗੀਆਂ, ਕਿਵੇਂ ਮਰਜੀ ਬੈਠਾ ਰਹਿ ਲੈ।
ਲੈ, ਕੋਈ ਚੱਕਰ ਹੀ ਨਹੀਂ ਬਈ, ਬਾਹਲਾ ਫਿੱਟ ਫਿੱਟ ਲੇਵਾ ਪਿਆ।
ਬਾਕੀ ਡਾਕਟਰ ਲੇਵੇ ਦੀ ਸਫਾਈ ਸਫੂਈ ਬਾਹਲੀ ਨਿਗਾਹ ਚ ਹੈਗੀ ਇਹਦੇ।
ਸਹੀ ਗੱਲ ਆ, ਲੈ ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ, ਕੋਈ ਚੱਕਰ।
ਜਿਵੇਂ ਡਾਕਟਰ ਕਹਿੰਦਾ ਮੂਹਰੋਂ ਥਣ ਥੁਣ ਦੇਖ ਲੱਗਿਆ।
ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਵੱਡੀ ਨਾੜ ਨੂੜ ਇੱਕ ਨੰਬਰ।
ਬਾਕੀ ਡਾਕਟਰ ਲੈ।
ਜਿਵੇਂ ਮਰਜ਼ੀ ਬਹਿ ਜਾ,
ਜਿਵੇਂ ਮਰਜ਼ੀ। ਬਾਕੀ ਥਣ ਦੇਖ ਲੱਗਿਆ ਡਾਕਟਰ।
ਸਹੀ ਗੱਲ।
ਚਵਾਈ ਵੀ ਓਨੀ ਕੁ ਚੰਗੀ ਹੈ, ਕਿੰਨਾ ਥਣ ਚੰਗਾ। ਕਿਸੇ ਵੈੜ ਦਾ ਡਾਕਟਰ ਥਣ ਮਾੜਾ ਨਹੀਂਗਾ।
ਪੂਰਾ ਗੁੱਲੇ ਵਾਲਾ ਥਣ ਆ ਹਨਾ।
ਐ ਪੂਰਾ ਮੁੱਠੀ ਵਾਲਾ ਥਣ ਲੱਗਿਆ।
ਕਿਆ।
ਬਾਕੀ ਡਾਕਟਰ ਪਿੱਛੋਂ ਦੇਖ ਲੇਵਾ।
ਪਛਾਣ ਨੇ ਲੇਵੇ ਦੀ, ਲੈ ਇੱਕ ਨੰਬਰ ਲੇਵਾ।
ਚੜਾਈ ਚੜੂਈ ਲੇਵੇ ਦੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਫੇਸ ਦੇਖ।
ਹਾਂ, ਫੇਸ ਦੀ ਬਿਊਟੀ ਦੇਖ।
ਤੇ ਪੂਰੀ ਡਾਕਟਰ ਕੱਦ ਕੁੱਦ ਪੂਰਾ ਚੰਗਾ ਵੈੜ ਦਾ। ਬਾਕੀ ਸੰਭੀ ਪਲੀ ਐ ਨੀ ਕੋਈ ਫਿੱਕੜ ਜੀ ਹੈਗੀ।
ਜਾਨ ਵਾਲੀ ਆ, ਵੱਡੇ ਕੱਦ 'ਚ ਪੂਰੀ ਜਾਨ ਵਾਲੀ ਵੈੜ ਆ। ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਆ। ਕਿਆ ਬਾਤ ਆ ਬਾਈ।
ਦੇ ਡਾਕਟਰ ਤੋਂ ਡੱਬ ਡਿਜ਼ਾਈਨ, ਤਾਂ ਤੋਂ ਪੱਧਰ ਪੁੱਧਰ। ਦੇ ਡਾਕਟਰ ਤੋਂ ਫੇਸ ਫੂਸ।
ਕਿਆ ਬਾਤ ਆ।
ਲੱਗਿਆ ਵੈੜ ਨੂੰ ਕਿੰਨਾ ਚੰਗਾ ਹੈ ਦੇ। ਬਾਕੀ ਡਾਕਟਰ ਕੱਦ ਚੈੱਕ ਕਰਾ ਦੇ ਕਿੰਨਾ ਵੈੜ ਦਾ।
ਕੱਦ ਦਾ ਅੰਦਾਜ਼ਾ ਲਾਇਓ ਬਾਈ ਦਾ, 6 ਫੁੱਟ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਮੁੱਲ ਤਾਂ ਵੀਰੇ ਜਾਇਜ਼ ਹੋਊ।
ਮੁੱਲ ਡਾਕਟਰ ਜਮਾਂ ਜਾਇਜ਼ ਹੋਊਗਾ। ਬਾਕੀ ਫੇਸ ਫੂਸ ਦੇ ਕਿੰਨਾ ਚੰਗਾ, ਪ੍ਰਿੰਟ, ਕੱਦ, ਥਣ ਲੇਵਾ ਪੂਰਾ ਇੱਕ ਨੰਬਰ ਆਗਾ।
ਸਾਰੀਆਂ ਗੱਲਾਂ ਹੀ ਓਕੇ ਆ ਯਾਰ ਹਨਾ। ਬੱਚਾ ਵੀ ਕਰਮ ਵਾਲੀ ਨੇ ਵੱਛੀ ਦੇਤੀ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾਗਾ।
ਬਾਕੀ ਡਾਕਟਰ ਮੰਨ ਕੇ ਸੀਲ ਠੰਡੀਆਂ ਬੈੜਾਂ ਹੀ ਆ। ਸਾਰੀਆਂ ਬੈੜਾਂ ਡਾਕਟਰ ਕਿਵੇਂ ਮਰਜ਼ੀ ਬਹਿ ਜਾ। ਬੱਚੇ ਛੱਡਣੇ ਆ ਛੱਡ, ਨਹੀਂ ਛੱਡਣੇ ਨਾ ਛੱਡ।
ਠੀਕ ਆ।
ਲੈ ਡਾਕਟਰ। ਲੈ।
ਕਿਆ
ਕਿਵੇਂ ਮਰਜ਼ੀ ਬੈਠਾ ਰਹੇ ਥੱਲੇ।
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਇਹਦੀਆਂ ਬਾਈ ਮਾਰ ਕੇ ਦਿਖਾ। ਮੈਂ ਕਿਹਾ ਠੰਡੀ ਠੁੰਡੀ ਤਾਂ ਫੁੱਲ ਆ ਕਰਮਾਂ।
ਫੁੱਲ ਆ ਡਾਕਟਰ।
ਠੰਡੀ ਬਹੁਤ ਆ ਨਾ ਕਰਮ ਵਾਲੀ।
ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ, ਥਣ ਥੁਣ ਇੰਨਾ ਕੁ ਚੰਗਾ ਲੱਗਿਆ ਬਾਲਟੀ ਦੀ।
ਸਹੀ।
ਕਿੰਨਾ ਕਹੇ ਡਾਕਟਰ ਉਹਨਾਂ। ਬਾਕੀ ਡਾਕਟਰ ਆ ਨੇੜੇ ਤੇ ਚਵਾਈ ਦਿਖਾ ਇਹਦੀ।
ਲੈ ਬਾਈ, ਚੋਣ ਚੈੱਕ ਕਰਿਓ ਕਰਮ ਵਾਲੀ ਦਾ, ਮੋਟਾ ਮੋਟਾ ਚੋਣ ਆ ਕਿ ਨਹੀਂ?
ਦੇ ਯਾਰ 10 ਦੀ ਆ ਚਵਾਈ।
ਮੈਂ ਕਹਿੰਦਾ ਇੱਕ ਪੂਰੀ ਨਿਬੜਦੀ ਆ ਨਾ ਚਵਾਈ।
10 ਦਾ ਖੜਕਾ ਹੋਣਾ ਉਹਦਾ।
ਕਿਆ ਬਾਤ ਆ, ਇੱਕ ਨੰਬਰ ਚੋਣ ਆ ਬਾਈ, ਮੋਟਾ ਮੋਟਾ ਚੋਣ ਆ, ਥਣ ਹੀ ਦੱਸਦਾ ਯਾਰ। ਤੇ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ।
ਬਾਕੀ ਡਾਕਟਰ ਮਗਰਲੇ
ਕਿਆ ਬਾਤ ਆ ਬਾਈ, ਬਾਹਲੀ ਚੰਗੀ ਚਵਾਈ ਆ ਨਾ।
ਬਾਕੀ ਡਾਕਟਰ ਮਗਰਲੇ ਥਣਾਂ ਚਵਾਈ ਦੇ।
ਮੋਟਾ ਮੋਟਾ ਚੋਣ ਆ, ਲੈ ਕਿਆ ਬਾਤ।
ਲੈ ਡਾਕਟਰ ਮਗਰਲੇ ਥਣਾਂ ਚਵਾਈ ਦੇ।
ਬਾਹਲੀ ਚੰਗੀ ਚਵਾਈ ਆ ਨਾ, ਮੋਟਾ ਮੋਟਾ ਚੋਣ ਆ, ਇੱਕ ਨੰਬਰ ਚੋਣ ਆ ਬਾਈ, ਥਣ ਥੁਣ ਬਹੁਤ ਚੰਗਾ।
ਕਿੰਨੀਆਂ ਕੁ ਧਾਰਾਂ ਮੰਨੀਆਂ ਦੇ ਡਾਕਟਰ। ਥਣ ਲੇਵਾ ਦੇ ਕਿੰਨਾ ਚੰਗਾ ਪਸੰਦ ਆ ਬੈੜ ਨੇ।
ਕਿਆ ਬਾਤ ਆ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ
ਬਾਕੀ ਡਾਕਟਰ ਦੇ ਪੱਛ ਮੇ ਬੈੜ।
ਸਹੀ।
ਦੇਖ ਲੇਵਾ ਲੂਵਾ ਕਿੰਨਾ ਚੰਗਾ ਕੱਢਿਆਗਾ।
ਇੱਕ ਨੰਬਰ ਲੇਵਾ ਬਈ, ਥਣ ਥੁਣ ਬਾਹਲਾ ਚੰਗਾ ਹਨਾ ਕਰਮਾਂ।
ਬਹੁਤ ਨਜਾਇਜ਼ ਚੰਗਾ ਥਣ ਲੇਵਾ ਡਾਕਟਰ, ਕਿੰਨਾ ਕਹਿ ਦਈਏ।
ਅੱਗੇ ਆ ਗਈ ਵੀਰੇ 4 ਨੰਬਰ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ।
ਇਹ ਕਦੋਂ ਸੂਈ ਆ ਵੀਰੇ?
ਇਹ ਡਾਕਟਰ ਪਰਸੋਂ ਦੀ ਸੂਈ ਵੀ ਹੈਗੀ।
ਬੱਚਾ ਕੀ ਦੇਤਾ ਇਹਨੇ?
ਬੱਚਾ ਇਹਦੇ ਮਗਰ ਡਾਕਟਰ।
ਬੱਚਾ ਦੇਤਾ ਬਾਈ, ਠੀਕ ਆ।
ਬਾਕੀ ਡਾਕਟਰ ਜੇ ਬੱਚੀ ਹੁੰਦੀ, ਬਾਹਲਾ ਨਜਾਇਜ਼ ਚੰਗਾ ਬੱਚਾ ਇਹ ਦੇਖੀ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਪ੍ਰਿੰਟ ਪ੍ਰਿੰਟ ਬੈੜ ਦਾ ਬੜਾ ਚੰਗਾ ਯਾਰ ਹਨਾ।
ਬਾਕੀ ਡਾਕਟਰ ਪ੍ਰਿੰਟ
ਫੇਸ ਦਿਖਾ ਦੇ ਪਹਿਲਾਂ ਕਰਮਾਂ ਵਾਲੀ ਦਾ, ਲੈ ਛੋਟਾ ਜਿਹਾ ਫੇਸ ਆ ਬੋਦੀ।
ਦੰਦਾਂ ਜਿਹਾ ਡਾਕਟਰ, ਪਤਾ ਨੀ ਚੌਗੀ ਆ, ਪਤਾ ਨੀ ਛਿੱਗੀ ਆ ਇਹ।
ਠੀਕ ਆ।
ਤੇ ਮੰਨ ਕੇ ਚੱਲ ਬੱਚੀ, ਬਾਕੀ ਡਾਕਟਰ ਸਫਾਈਆਂ ਸਫੂਈਆਂ।
ਨਾੜਾਂ ਦੇਖ ਹਨਾ ਲੇਵੇ ਤੇ, ਕੱਲਾ ਕੱਲਾ ਥਣ ਏ, ਪੂਰੀ ਵਿੱਥੀ ਦੇ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਤਾਂ ਡਾਕਟਰ ਇੰਨੀ ਚੰਗੀ ਆ, ਕਿੰਨੀ ਕਹਿ ਦਈਏ।
ਲੈ ਪਿਛਾਂ ਚੈੱਕ ਕਰੋ।
ਬਾਕੀ ਲੇਵਾ ਦੇ। ਫਾੜੀ ਵਾਲਾ ਡਾਕਟਰ।
ਫਾੜੀ ਵਾਲਾ ਅਡਰ ਹਨਾ।
ਹਾਂ।
ਸੂਈ ਸਵਾਈ ਬੱਚਾ, ਕਰਮ ਵਾਲੀ ਨੇ ਬੱਚਾ ਦਿੱਤਾ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਕਰਮ ਵਾਲੀ ਦਾ।
ਬਾਕੀ ਡਾਕਟਰ ਸੀਲ ਠੰਡੀ ਦੇਖ।
ਕਿਆ ਬਾਤ ਆ।
ਲੈ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ।
ਕਿਵੇਂ ਮਰਜ਼ੀ ਡਾਕਟਰ ਲਾ। ਮੈਂ ਬੈਠਾ ਰਿਹਾ ਮੂਹਰ ਦੇ।
ਸਹੀ ਗੱਲ ਆ।
ਕੁਛ ਨਹੀਂ ਕਹਿਣਾ। ਬਾਕੀ ਡਾਕਟਰ ਥਣ ਥੁਣ ਦੇਖ ਡਾਕਟਰ ਨੇੜ ਤੋਂ, ਕਿੰਨਾ ਚੰਗਾ ਲੱਗਿਆ।
ਬਾਹਲਾ ਚੰਗਾ ਥਣ ਲੱਗਿਆ ਕਰਮ ਵਾਲੀ ਨੂੰ, ਲੈ ਦਿਖਾ ਦੇ। ਕਿਆ ਬਾਤ। ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ ਬਾਈ। ਕੱਦ ਚੰਗਾ, ਬਰੀਡ ਚੰਗੀ ਆ ਤੇ ਸੂਈ ਸਵਾਈ ਬੱਚਾ ਬੱਚਾ ਬਾਈ, ਤੇ ਲੇਵਾ ਲੂਵਾ ਇੱਕ ਨੰਬਰ ਆ ਬਾਈ। ਬਾਕੀ ਤੋਰਾ ਚੈੱਕ ਕਰਵਾਉਂਦੇ ਆ। ਫੇਸ ਦੇਖੋ, ਫੇਸ ਫੂਸ ਬੜਾ ਪਿਆਰਾ ਹਨਾ।
ਬਾਕੀ ਡਾਕਟਰ ਅਡਰ ਦੀ ਕੁਆਲਿਟੀ ਦੇਖ ਬੈੜ ਦੀ, 10 ਦੀ ਆ।
ਸਹੀ ਗੱਲ ਆ। ਇੱਕ ਨੰਬਰ ਤੋਰਾ ਯਾਰ, ਇੱਕ ਨੰਬਰ।
ਬਾਕੀ ਡਾਕਟਰ ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ ਇਹ।
ਸਹੀ ਗੱਲ ਆ ਬਾਈ।
ਦੰਦਾਂ 'ਚ ਆ ਡਾਕਟਰ ਹਜੇ।
ਓਕੇ।
ਬਾਕੀ ਡਾਕਟਰ ਐ ਨਹੀਂ ਦੇਖ ਲੇਵੇ ਨਾੜਾਂ ਉਰਲੇ ਪਾਸੇ ਵੀ ਦੇਖ ਕਿੰਨੀਆਂ ਆਈਆਂ। ਬੱਚੇ ਦਾ ਕਰਦੀ ਆ ਡਾਕਟਰ।
ਸਹੀ ਗੱਲ ਆ।
ਬਾਕੀ ਡਾਕਟਰ ਕਰਮਾਂ ਵਾਲੀ ਦਾ ਲੇਵਾ ਲੂਵਾ, ਡੱਬ ਡਿਜ਼ਾਈਨ, ਪ੍ਰਿੰਟ, ਫੇਸ ਬਿਊਟੀ।
ਸਹੀ ਆ।
ਕਿੰਨੀ ਕਹਿ ਦੇ ਓਨੀ ਚੰਗੀ ਲੱਗੀ ਆ।
ਓਨੀ ਚੰਗੀ ਆ ਬਾਈ। ਲੈ ਤੋਰਾ ਚੈੱਕ ਕਰੋ, ਥੋੜਾ ਬੱਚੇ ਦਾ ਕਰਦੀ ਆ ਬਾਈ। ਤੋਰਾ ਤੂਰਾ ਇੱਕ ਨੰਬਰ ਆ ਬਾਈ।
ਮਾਰ।
ਮੁੱਲ ਤਾਂ ਜਾਇਜ਼ ਹੀ ਭਰਾ।
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ।
ਤੇ ਬਾਕੀ ਡਾਕਟਰ ਸੀਲ ਠੰਡੀ ਇੰਨੀ ਕੁ ਹੈਗੀ, ਕਿੰਨੀ ਕਹਿ ਦਈਏ।
ਠੀਕ ਆ।
ਬਾਕੀ ਡਾਕਟਰ ਬੱਚੇ ਦਾ ਕਰ ਲਈਆਂ, ਤਾਜ਼ੇ ਪਸ਼ੂ ਨੇ, ਆਪਾਂ ਨੂੰ ਹੀ ਪਤਾ ਹੈਗਾ।
ਸਹੀ ਗੱਲ ਆ।
ਲੈ ਡਾਕਟਰ ਉਧਰ ਲਿਆ ਕੇ ਬੰਨੀ ਹੈਗੀ। ਕਮਾਈ ਬਹਿ ਥੱਲੇ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਬਾਕੀ ਡਾਕਟਰ ਪਿੱਛੋਂ ਲੇਵਾ ਲੂਆ ਦੇਖ ਬੈੜ ਦਾ।
ਫਿੱਟ ਫਿੱਟ ਪਈ ਆ ਹਨਾ।
ਹਾਂ, ਮਗਰ ਮੂਹਰ ਦਾ ਲੇਵਾ ਡਾਕਟਰ ਐ ਨਹੀਂਗਾ। ਲੈ ਐਂ ਬਹਿ ਜਾ।
ਸਹੀ ਗੱਲ ਆ।
ਕੁਛ ਨਹੀਂ ਕਹਿਣਾ ਕਰਨਾ ਡਾਕਟਰ ਇਹਨਾਂ ਨੇ।
ਸਹੀ ਆ ਬਾਈ, ਇੱਕ ਨੰਬਰ ਵੈੜ ਆ ਬਾਈ, ਸੂਈ ਸਵਾਈ। ਬਾਕੀ ਧਾਰਾਂ ਦੀਆਂ ਕੋਈ ਚੱਕਰ ਨਹੀਂ ਬਾਈ, ਮਾਰ ਕੇ
ਮਾਰ ਕੇ ਦਿਖਾ ਨੇ ਡਾਕਟਰ। ਇਹ ਠੰਡੀ। ਥਣ ਥੁਣ ਦੇਖ ਬੈੜ ਦਾ ਕਿੰਨਾ ਚੰਗਾ ਹੈਗਾ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਚਵਾਈ ਬਾਲਟੀ।
ਲੈ ਬਾਈ।
ਚਵਾਈ ਡਾਕਟਰ ਕਿੰਨੇ ਕੁ ਥਣ ਲੇਵਾ ਚੰਗਾ, ਉਨੀ ਕੁ ਚਵਾਈ ਚੰਗੀ ਆ।
ਠੀਕ ਆ ਬਾਈ, ਚੋਣ ਹੀ ਬਾਹਲਾ ਚੰਗਾ ਨਾ ਕਰਮ ਵਾਲੀ ਦਾ।
ਚੋਣ ਦਾ ਡਾਕਟਰ ਵਾਸਤਾ ਕਿਸੇ ਬੈੜ ਦਾ ਨਹੀਂ ਮਾੜਾ ਆਪਣੇ ਦਾ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਹਲੀ ਚੰਗੀ ਚਵਾਈ ਆ ਨਾ।
ਬਾਹਲੀ ਲਿਆ ਚੰਗੀ ਡਾਕਟਰ।
ਲੈ ਨਿਬੜਦੀ ਆ, ਪੂਰਾ ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ। ਕਿਆ ਬਾਤ ਆ, ਇੱਕ ਨੰਬਰ ਚਵਾਈ ਆ ਕਿ ਨਹੀਂ?
ਬਾਕੀ ਡਾਕਟਰ ਮਗਰਲੇ ਥਣਾਂ
ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ। ਲੈ ਪੂਰੀ ਨਿਬੜਦੀ ਆ ਕਿ ਨਹੀਂ ਚਵਾਈ?
ਦੇ ਡਾਕਟਰ ਚੋਣ ਚਵਾ।
ਇੱਕ ਨੰਬਰ ਚੋਣ ਆ, ਲੇਵਾ ਲੂਵਾ ਕਮਾਲ ਆ ਕਰਮ ਵਾਲੀ ਦਾ। ਬਾਕੀ ਮੁੱਲ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਬਾਹਲੇ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ।
ਮੁੱਲ ਡਾਕਟਰ ਜਮਾ ਜਾਇਜ਼ ਹੋਊ।
ਨਿਬੜਦੀ ਆ ਪੂਰੀ ਚਵਾਈ।
ਬਾਕੀ ਡਾਕਟਰ ਕਿੰਨੇ ਧਾਰਾਂ ਮਾਰੀਆਂ।
ਸਹੀ ਆ। ਲੈ ਥਣ ਦੇਖ, ਨਾੜ ਦੇਖੀ ਲੇਵੇ ਤੇ ਕੱਲੀ ਕੱਲੀ ਐ ਖੜੀ ਆ।
ਦੁੱਧ ਦੇਖ। ਤੇ ਥਣ ਲੇਵਾ ਦੇ ਕੱਢਿਆ ਦੇਖ ਡਾਕਟਰ।
ਕਿਆ ਬਾਤ ਆ।
ਪਸਮ ਕੀ ਕਰ ਰਹੇ ਡਾਕਟਰ ਥਣ ਲੇਵਾ ਦੇ। ਮਗਰੋਂ ਦੇਖ ਕਿੰਨੀ ਸਫਾਈ ਆ ਲੇਵਾ।
ਸਹੀ ਗੱਲ ਆ ਬਾਈ।
ਇਹਦਾ ਢਿੱਲਾ ਢੁੱਲਾ ਪੰਗਾ, ਹੱਥ ਨੂੰ ਦੇਖੀ ਕਿੱਥੇ ਬਣ ਕੇ ਖੜਨਾ ਬੈਠ ਨੇ।
ਸਹੀ ਗੱਲ ਆ ਬਾਈ।
ਬਾਕੀ
ਅੱਗੇ ਬਾਈ 5 ਨੰਬਰ ਤੇ ਇਹ ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਆ।
ਇਹ ਕਦੋਂ ਸੂਈ ਆ ਵੀਰੇ?
ਇਹ ਕੱਲ ਸੂਈ ਆ ਡਾਕਟਰ।
ਇਹਨੇ ਬੱਚਾ ਕੀ ਦੇਤਾ?
ਵੱਛੀ ਇਹਨੇ ਦਿੱਤੀ ਡਾਕਟਰ।
ਵੱਛੀ ਚੰਗੀ ਹੈ ਨਾ?
ਵੱਛੀ ਦਾ ਕੱਦ ਵੱਡ ਬਹੁਤ ਨਹੀਂ ਆਇਆ ਚੰਗਾ ਡਾਕਟਰ, ਬਾਕੀ ਲੰਬੀ ਲੰਬੀ ਦੇਖ।
ਕਿਆ ਬਾਤ ਆ ਯਾਰ।
ਨਾੜੂਆ ਜਮਾ ਨਾਲ ਆ ਡਾਕਟਰ।
ਸਹੀ ਗੱਲ ਆ ਬਾਈ।
ਸਾਰੀਆਂ ਬੈੜਾਂ ਡਾਕਟਰ ਬੱਚਿਆਂ ਦੇ ਨਾੜੂਏ ਨਾਲ ਆ ਗਏ।
ਓਕੇ ਬਾਈ।
ਹਾਂ।
ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਪੂਰੀ।
ਬਾਕੀ ਡਾਕਟਰ ਜਰਸੀ ਅੰਗ ਚ ਪੈਂਦੀ ਹੈਗੀ।
ਓਕੇ।
ਫੇਸ ਫੂਸ ਤਾਹਾਂ ਤੋਂ ਪੱਧਰ ਤੇ ਬਰੀਕੀਆਂ ਬਰੂਕੀਆਂ ਤੇ ਚਮਕ ਚਮਕ।
ਸਹੀ ਹੈ।
ਦੂਜਾ ਸੂਆ ਡਾਕਟਰ ਰਹੇ ਨਾਲ। ਤੇ ਮੰਨ ਕੇ ਚੱਲ ਬਾਕੀ ਜਿਹੜਾ ਥਣ ਲੇਵਾ ਇੰਨਾ ਕੁ ਚੰਗਾ ਹੈਗਾ।
ਸਹੀ ਹੈ।
ਬਾਕੀ ਥਣ ਦਿਖਾ ਡਾਕਟਰ ਮੂੰਹ ਤੇ।
ਲੈ ਬਾਈ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਕਰਮ ਚੰਗੀਆਂ।
ਦੇ ਡਾਕਟਰ ਥਣ।
ਕਿਆ ਬਾਤ ਆ ਬਾਈ, ਬੜਾ ਚੰਗਾ ਥਣ ਲੱਗਿਆ ਹਨਾ।
ਬਾਹ ਡਾਕਟਰ ਮਗਰੋਂ ਲੇਵਾ।
ਥਣ ਪਛਾਂ ਤੋਂ ਅਡਰ ਦੇਖੋ ਬਾਈ, ਕਮਾਲ ਦਾ ਪੂਰਾ ਫਾੜੀ ਵਾਲਾ ਅਡਰ ਹਨਾ।
ਪੰਡ ਵਾਲਾ ਲੇਵਾ ਡਾਕਟਰ ਦੇ।
ਪੰਡ ਵਾਲਾ ਲੇਵਾ, ਕਿਆ ਬਾਤ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ, ਸੂਈ ਸਵਾਈ, ਬੱਚਾ ਕਰਮ ਵਾਲੀ ਨੇ ਵੱਛੀ ਦੇਤੀ। ਵੱਛੀ ਵੀ ਬਹੁਤ ਚੰਗੀ ਆ ਬਾਈ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਨਾਲ ਹੀ ਤਿਆਰ ਹੋ ਜਾਣਾ।
ਬਾਕੀ ਡਾਕਟਰ ਫੇਸ ਦੇਖੀ। ਦੇ। ਬਾਕੀ ਡਾਕਟਰ ਬਰੀਕ ਬਰੂਕ ਬਹੁਤ ਆ ਬੈੜ।
ਸਹੀ ਗੱਲ ਆ ਬਾਈ। ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ।
ਮੁੱਲ ਤਾਂ ਵੀਰੇ ਜਾਇਜ਼ ਹੀ ਹੋਊ।
ਮੁੱਲ ਡਾਕਟਰ ਜਮਾ ਜਾਇਜ਼, ਮੁੱਲ ਤਾਂ ਡਾਕਟਰ ਬਾਹਲੇ ਕਰਨੇ ਨਹੀਂਗੇ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਨਾਲ ਹੀ ਵੈੜ ਦੇ ਦਿਆਂਗੇ। ਲੇਵਾ ਥਣ ਇੱਕ ਨੰਬਰ।
ਬਾਕੀ ਡਾਕਟਰ ਐ ਨਹੀਂ ਗੱਲ, ਇੱਕ ਪਾਸੇ ਮਗਰ ਮੂਹਰ ਦਾ ਲੇਵਾ ਵੈੜ ਦਾ। ਬਾਕੀ ਡਾਕਟਰ ਬਰੀਕੀਆਂ ਬਰੂਕੀਆਂ ਚ ਪੱਧਰ ਪੁੱਧਰ, ਫੇਸ ਫੂਸ ਬਹੁਤ ਨਜਾਇਜ਼ ਚੰਗਾ ਲੱਗਿਆ ਵੈੜ ਨੂੰ।
ਸਹੀ ਗੱਲ ਆ। ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਲੰਬੀ ਲੰਬੀ ਕੱਦ ਕੁੱਦ ਦਿਖਾ ਦੇ ਕਿੰਨਾ ਹੈਗਾ। ਬਾਕੀ ਤਾਜੀ ਸੂਈ ਕਰਕੇ ਬੱਚੇ ਦਾ ਕਰਦੀ ਆ ਡਾਕਟਰ।
ਸਹੀ ਗੱਲ ਆ ਬਾਈ, ਮੁੱਲ ਤਾਂ ਜਾਇਜ਼ ਹੀ ਹੋਣਾ ਨਾ ਬਾਈ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ ਬਾਈ, ਤੋਰਾ ਚੈੱਕ ਕਰੋ, ਇੱਕ ਨੰਬਰ ਆ ਬਾਈ। ਕਿਆ ਬਾਤ ਆ ਬਾਈ, ਬਾਹਲਾ ਚੰਗਾ ਲੇਵਾ ਹਨਾ।
ਬਾਕੀ ਲੇਵੇ ਡਾਕਟਰ ਜਰਸੀ ਅੰਗ ਆ ਗਈ।
ਬਾਕੀ ਗਰਮੀ ਘੱਟ ਮੰਨੂ, ਫੈਟ ਚੰਗੀ ਹੋਊ ਕਿ ਨਹੀਂ?
ਹਾਂ ਡਾਕਟਰ, ਪਹਿਲੇ ਸੂਏ ਡਾਕਟਰ 20 ਕਿਲੋ ਦੁੱਧ ਚੋਇਆ ਦੱਸਿਆ ਹੈਗਾ ਉਹਨਾਂ ਨੇ।
ਓਕੇ।
ਤੇ ਬਾਕੀ ਡਾਕਟਰ ਆਪਾਂ ਨਹੀਂ ਕਹਿਣਾ ਕਿੰਨਾ ਦੇ ਦੂਗੇ। ਬਾਕੀ ਸੀਲ ਠੰਡੀ ਲੈ।
ਲੈ ਲੇਵਾ ਇੱਕ ਨੰਬਰ ਆ ਕਰਮ ਵਾਲੀ ਦਾ।
ਐਂ ਬਹਿ ਜਾ।
ਲੈ ਫਿੱਟ ਫਿੱਟ ਸਹੀ ਗੱਲ ਆ ਬਾਈ।
ਦੇ ਸਫਾਈ ਵਾਲਾ ਲੇਵਾ ਡਾਕਟਰ, ਐ ਨਹੀਂ ਕੋਈ। ਦੇ। ਤੇ ਬਾਕੀ ਡਾਕਟਰ ਲੈ ਭਾਵੇਂ ਆਈਂ ਬਹਿ ਜਾ ਥੱਲੇ।
ਐਂ ਬਹਿ ਜਾ, ਕੋਈ ਚੱਕਰ ਨਹੀਂ।
ਕਹਿਣਾ ਕਰਨਾ ਜਮੀ ਨਹੀਂ ਕੁਛ।
ਠੰਡੀ ਬਾਹਲੀ ਆ ਯਾਰ ਹਨਾ।
ਹਾਂ, ਬਾਲਟੀ ਲੈ ਆਓ।
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ। ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਆਈਂ ਬਹਿ ਜਾ।
ਫੜਾ ਦੇ ਬਾਲਟੀ ਬਾਈ।
ਰੋਕ।
ਲੈ ਬਾਹਲਾ ਬਾਹਲਾ ਚੰਗਾ ਚੋਣ ਆ ਕਿ ਨਹੀਂ? ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਬਾਹਲਾ ਡਾਕਟਰ
ਕਹਿਣਾ ਕਰਮ ਵਾਲੀ ਨੇ ਕੁਛ।
ਲੱਸੀ ਮੋਟਾ ਡਾਕਟਰ ਥੱਲੇ ਦਾ। ਦੇ।
ਕਿਆ ਬਾਤ ਆ ਬਾਈ।
ਬਾਕੀ ਡਾਕਟਰ ਦੇ।
ਬਾਹਲਾ ਚੰਗਾ ਚੋਣ ਆ ਬਾਈ, ਬਾਹਲਾ ਚੰਗਾ ਚੋਣ ਆ ਕਿ ਨਹੀਂ? ਨਿਬੜ ਚਵਾਈ ਦਾ ਪੂਰੀ, ਮੋਟਾ ਮੋਟਾ ਚੋਣ ਆ।
ਬਾਹਲਾ
ਕਿਆ ਬਾਤ ਆ ਬਾਈ, ਲੈ ਕਿਆ ਬਾਤ ਆ।
ਲੈ ਡਾਕਟਰ ਮੂਹਰਲੇ ਥਣੇ ਦੁਬਾਰੇ ਮਾਰ ਆਹ ਡਾਕਟਰ, ਲੈ ਮੂਹਰਲੇ ਥਣੇ ਦੁਬਾਰੇ ਮਾਰ ਲਾ ਲੈ।
ਇੱਕ ਨੰਬਰ ਚੋਣ। ਬਾਹਲੀ ਚੰਗੀ ਚਵਾਈ ਆ ਕਰਮ ਵਾਲੀ ਦੀ, ਕਿਆ ਬਾਤ ਆ ਬਾਈ।
ਕਿੰਨੀਆਂ ਕੁ ਡਾਕਟਰ ਧਾਰਾਂ ਮਾਰੀਆਂ ਦੁੱਧ ਦੇ।
ਲੈ ਕਿਆ।
ਬਾਕੀ ਡਾਕਟਰ ਥਣ ਲੇਵਾ ਦਿਖਾ ਦੇ।
ਬਾਕੀ ਦੁੱਧ ਚਿੱਟਾ ਹੋਊ ਜਮਾ।
ਜਮਾ ਡਾਕਟਰ।
ਲੈ ਕੱਲਾ ਕੱਲਾ ਥਣ ਪੂਰੀ ਵਿੱਚ।
ਲੈ ਡਾਕਟਰ ਭਾਵੇਂ ਆਈਂ ਬਹਿ ਜਾ ਕਰ ਮੈਂ ਡਾਕਟਰ ਲੈ ਪੱਧਰ ਪੁੱਧਰ, ਕੱਦ ਕੁੱਦ ਤਾਹਾਂ ਤੋਂ ਬਰੀਕੀਆਂ।
ਜਾਇਜ਼। ਸਹੀ ਗੱਲ।
ਲੇਵੇ ਦੀ ਕੁਆਲਿਟੀ ਹੁਣ ਉਤਰੀ ਡਾਕਟਰ ਲੈ।
ਸਹੀ ਗੱਲ ਹੈ, ਇੱਕ ਨੰਬਰ ਲੇਵਾ, ਇੱਕ ਨੰਬਰ ਬਾਈ, ਕਿਆ ਬਾਤ ਆ। ਇਹ ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਡਾਕਟਰ ਦੂਜਾ ਸੂਆ ਵੱਛੀ ਸੂੰਦੀ ਆ।
ਕਿੰਨੇ ਕੁ ਦਿਨ ਲਊ ਵੀਰੇ?
ਬਾ ਡਾਕਟਰ ਤਿਆਰੀਆਂ ਜੀ ਹੈਗੀ, ਸੂ ਪਊ ਮੰਨ ਕੇ 2-3 ਘੰਟਿਆਂ ਚ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਲੇਵਾ ਹੁਣ ਵੀ ਬਹੁਤ ਆ।
ਸਹੀ ਗੱਲ ਆ।
ਤੇ ਬਣਾਊ ਵੀ ਬਹੁਤ।
ਢਿੱਲ ਬਹੁਤ ਪਈ ਆ ਹਜੇ।
ਆਹ ਡਾਕਟਰ ਇਹਦਾ ਬੱਟ ਹੁਣੇ ਲੱਗੀ ਆ ਮਾੜਾ ਮਾੜਾ ਕਰਨ ਜੇ। ਆ ਕੇ ਡਾਕਟਰ ਢਿੱਲਾਂ ਢੁੱਲਾਂ ਕੱਢ ਗਈ। ਦੱਸਣਾ ਹੈਗਾ ਬੈਠ ਨੇ।
ਦੱਸਣਾ ਹੈਗਾ। ਥਣ ਹੀ ਬੜਾ ਕੰਮ ਦਾ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਬਾਈ। ਸੂਣ ਦੀਆਂ ਬਿਲਕੁਲ ਤਿਆਰੀਆਂ ਚ, ਹੋਰ 2 ਘੰਟੇ
ਬਾਕੀ ਦਾ ਢਾਂਚਾ ਢੂੰਚਾ, ਚੜਾਈ ਚੜੂਈ ਤੇ ਮੰਨ ਕੇ ਕੁਆਲਿਟੀ ਵੈੜ ਦੀ, ਸੀਲ ਠੰਡੀ।
ਸਹੀ ਗੱਲ।
ਲੈ, ਨਹੀਂ ਬਾਈ।
ਲੈ ਜਿਵੇਂ ਮਰਜ਼ੀ
ਜਿਵੇਂ ਨੀ ਕੁਛ ਕਹਿਣਾ ਕਰਨਾ ਡਾਕਟਰ ਕਰਮ ਵਾਲਿਆਂ ਨੇ।
ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਫੁੱਲ ਬਰੀਡ ਆ ਕਿ ਨਹੀਂ?
ਬਾਕੀ ਫੁੱਲ ਡਾਕਟਰ ਵਜਨ ਵਾਲੀ ਵੈੜ ਹੈਗੀ।
ਖੋਲ ਦੇ।
ਨਵਾਂ ਹਵਾਨਾ ਡਾਕਟਰ। ਤੇ ਬਾਕੀ ਫੇਸ ਬਿਊਟੀ ਦਿਖਾਈ ਡਾਕਟਰ, ਡੱਬ ਡਿਜ਼ਾਈਨ ਵਜਨ ਦੇ ਦਾ ਦੇਖ ਡਾਕਟਰ ਤੁਰਦੀ ਦਾ।
ਸੂੰਦੀ ਸੂੰਦੀ ਨੇ ਦੁੱਗਣਾ ਲੇਵਾ ਤਿਆਰ ਕਰ ਲੈਣਾ।
ਲੇਵਾ ਡਾਕਟਰ ਤੂੰ ਮਾੜਾ ਬੱਚਾ ਧਰਨ ਦੇ ਕਿੰਨਾ ਤੇ ਬਹੁਤ ਨਜਾਇਜ਼ ਲੇਵਾ ਤਿਆਰ ਕਰ ਜਾਣਾ ਇਹਨੇ।
ਸਹੀ ਗੱਲ ਆ ਬਾਈ, ਬਸ ਵੱਟ ਕਰੀ ਜਾਂਦੀ ਆ, ਘੰਟੇ 2 ਘੰਟੇ ਤਾਈਂ ਕਰਮ ਵਾਲੀ ਨੇ ਸੂਈ ਪੈਣਾ।
ਹਾਂ ਬਈ। ਬਾਕੀ ਦੇ ਡਾਕਟਰ ਲੇਵੇ ਨਾੜਾਂ ਨੂੜਾਂ।
ਸਹੀ ਗੱਲ ਆ ਬਾਈ, ਨਾੜਾਂ ਨੂੜਾਂ, ਪ੍ਰਿੰਟ ਪ੍ਰੁੰਟ, ਫੇਸ ਫੂਸ ਇੱਕ ਨੰਬਰ ਆ ਕਿ ਨਹੀਂ ਬਾਈ?
ਬਾਕੀ ਡਾਕਟਰ ਦੇ ਫੇਸ ਇੱਥੋਂ ਡੱਬੜੇ ਐ ਲੰਬੀ ਲੰਬੀ। ਬਾਕੀ ਡਾਕਟਰ ਬਰੀਕੀਆਂ ਬਰੂਕੀਆਂ 'ਚ ਬਹੁਤ ਹੈਗੀ।
ਸਹੀ ਗੱਲ ਆ।
ਲੇਵੇ ਦਾ ਡਿਜ਼ਾਈਨ ਬਹੁਤ ਨਜਾਇਜ਼ ਚੰਗਾ ਹੈਗਾ। ਲੇਵਾ ਡਾਕਟਰ ਇੰਨਾ ਹੀ ਹੋਰ ਤਿਆਰ ਕਰ ਜਾਣਾ ਕਿ ਸੂਣਾ ਇਹਨੇ।
ਸਹੀ ਗੱਲ ਆ ਬਾਈ।
ਬਾਕੀ ਦੇਖ ਡਾਕਟਰ ਫੇਸ।
ਮੁੱਲ ਜਾਇਜ਼ ਹੋ?
ਮੁੱਲ ਡਾਕਟਰ ਜਮਾ ਜਾਇਜ਼।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਹੋ, ਜਾਇਜ਼ ਮੁੱਲ ਨਾਲ ਵਹਿੜ ਦੇ ਦਿਆਂਗੇ। ਪ੍ਰਿੰਟ ਥਣ ਇੱਕ ਨੰਬਰ ਆ ਕਰਮਾਂ ਦਾ, ਕਿਆ ਬਾਤ ਆ। ਤੋਰਾ ਤੂਰਾ ਵੀ ਇੱਕ ਨੰਬਰ ਆ। ਬਣੂ ਬਹੁਤ ਯਾਰ ਜਦੋਂ ਸੂਪੀ।
ਬਣੂ ਦਾ ਡਾਕਟਰ ਕਿੰਨੀ ਕਹਦੇ ਉਨੀ ਗੱਲ ਆ।
ਲੇਵੇ ਦੀ ਤਿਆਰੀ ਆ ਨਾ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਪੂਰੀ ਵਿੱਚ।
ਲੈ ਡਾਕਟਰ ਸੀਲ ਠੰਡੀ। ਬਾਕੀ ਦਰਦ ਕਰੀ ਜਾਂਦੀ ਆ ਡਾਕਟਰ, ਲੇਵਾ ਲੂਵਾ ਦੇਖ।
ਸਹੀ ਗੱਲ ਆ।
ਹੁਣੀ ਦੇਖ ਡਾਕਟਰ, ਆਹ ਡਾਕਟਰ ਵੈਸੇ ਢਿੱਲ ਢੁੱਲ ਕੱਢ ਗਈ ਤੇ ਤੜਕੇ ਦਾ ਡਾਕਟਰ ਨੇ ਹੋਰ ਹੀ ਕੁਛ ਬਣ ਜਾਣਾ।
ਸਹੀ ਗੱਲ ਆ ਬਾਈ। ਨਗ ਸੀ ਭਰਾ ਕੋਲੇ 6, 6 ਦੇ 6 ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।